ਅੱਜ ਨਾ ਜਿਹੜਾ, ਸੁਣ ਲਓ ਮੇਰੀ ਗੱਲ, ਅੱਜ ਜਿਹੜੀ ਮੈਂ ਰੀਲ ਬਣਾਉਣ ਲੱਗਿਆ, ਉਹ ਤੁਹਾਨੂੰ ਮੈਂ ਦੱਸਣ ਲੱਗਿਆ ਅੱਜ ਜਿਹੜੇ ਅਡਲਟ ਦੇ ਟੀਕਾਕਰਨ ਹੁੰਦਾ ਹੈ। ਆਪਾਂ ਬੱਚਿਆਂ ਦੇ ਤਾਂ ਸਾਰਿਆਂ ਦੇ ਟੀਕਾਕਰਨ ਕਰਾਉਂਦੇ ਹੀ ਆ। ਅਡਲਟ ਦੇ ਟੀਕਾਕਰਨ ਯਾਨੀ ਉੱਨੀ ਸਾਲ ਤੋਂ ਉੱਪਰ ਕਿਹੜੇ ਕਿਹੜੇ ਟੀਕੇ ਆ ਜਿਹੜੇ ਲਵਾਉਣੇ ਚਾਹੀਦੇ ਆ ਹਰ ਇੱਕ ਲੜਕੇ ਦੇ ਤੇ ਲੜਕੀ ਦੇ, ਠੀਕ ਹੈ? ਸਭ ਤੋਂ ਪਹਿਲਾਂ ਆਪਾਂ ਜਿਹੜਾ ਟੀਕਾ ਲਵਾਉਣਾ ਲੜਕੀਆਂ ਦੇ ਨੌਂ ਤੋਂ ਛੱਬੀ ਸਾਲ ਤੇ ਰਿਕਮੈਂਡਡ ਹੈ, ਮੈਂ ਪਹਿਲਾਂ ਵੀ ਰੀਲ ਬਣਾਈ ਹੈ। ਉਹਨੂੰ ਆਪਾਂ ਕਹਿੰਦੇ ਆ ਪੈਪੀਲੋਮਾ ਵਾਇਰਸ ਦਾ, ਜਿਹੜਾ ਸਰਵਿਕਸ ਦੇ ਕੈਂਸਰ ਤੋਂ ਬਚਾਉਂਦਾ ਹੈ, ਠੀਕ ਹੈ ਨਾ? ਜੇ ਨੌਂ ਤੋਂ ਛੱਬੀ ਸਾਲ ਦੇ ਵਿੱਚ ਨਹੀਂ ਲੱਗਿਆ ਹੋਇਆ, ਜਿਵੇਂ ਉੱਨੀ ਸਾਲ ਦਾ ਬੱਚਾ ਹੈ, ਬਾਈ- ਅਹ ਉੱਨੀ ਸਾਲ ਦੀ ਕੁੜੀ ਹੈ, ਵੀਹ ਸਾਲ ਦੀ ਹੈ, ਉਹਦੇ ਉਹ ਵੈਕਸੀਨ ਲੱਗਣੀ ਹੈ, ਤਿੰਨ ਡੋਜ਼ ਲੱਗਦੀ ਹੈ, ਸਰਵਾਈਕਲ ਕੈਂਸਰ ਤੋਂ ਬਚਾਉਂਦੀ ਹੈ, ਠੀਕ ਹੈ? ਸਭ ਤੋਂ ਪਹਿਲਾਂ ਕਿਹੜਾ ਹੋ ਗਿਆ? H P V vaccine. Number ਦੋ ਤੇ ਹਰ ਸਾਲ ਇਨਫਲੂਐਂਜ਼ਾ ਦਾ ਵੈਕਸੀਨ ਲੱਗਣਾ ਬੜਿਆਂ ਦੇ, ਐਵਰੀ ਈਅਰ। ਇਨਫਲੂਐਂਜ਼ਾ ਜਿਹੜਾ ਹੈ ਨਮੂਨੀਆ ਕਰਦਾ ਹੈ। ਉਹ ਹਰ ਸਾਲ ਤੁਸੀਂ ਨੋਟ ਕਰ ਲਓ, ਕਿਉਂਕਿ ਇਨਫਲੂਐਂਜ਼ਾ ਦਾ ਜਿਹੜਾ ਵਾਇਰਸ ਹੈ ਉਹ ਹਰ ਸਾਲ ਆਪਦਾ ਸੀਰੋਟਾਈਪ ਚੇਂਜ ਕਰਦਾ ਹੈ, ਹਰ ਸਾਲ ਆਪਦੀ ਬਾਡੀ ਚੇਂਜ ਕਰ ਲੈਂਦਾ ਹੈ। ਇਸ ਕਰਕੇ ਹਰ ਸਾਲ ਨਵੀਂ ਵੈਕਸੀਨ ਆਉਂਦੀ ਹੈ, ਠੀਕ ਹੈ? ਤੀਜੇ ਨੰਬਰ ਤੇ ਹੋ ਗਿਆ ਪ੍ਰੈਗਨੈਂਟ ਲੇਡੀਜ਼ ਨੂੰ, ਉਹ ਵੀ ਅਡਲਟ ਦੇ ਵਿੱਚ ਆ ਗਈ। ਪ੍ਰੈਗਨੈਂਟ ਲੇਡੀ ਨੂੰ ਟੈਟਨਸ ਦਾ ਇੰਜੈਕਸ਼ਨ ਲੱਗਦਾ ਸੀ, ਅੱਜ ਕੱਲ੍ਹ ਡੀਪੀਟੀ ਦਾ ਟੀਕਾ ਲੱਗਣ ਲੱਗ ਗਿਆ, ਡਿਲੀਵਰੀ ਤੋਂ ਪਹਿਲਾਂ ਲੱਗਦਾ ਹੈ, ਠੀਕ ਹੈ? ਉਹ ਬੱਚੇ ਨੂੰ ਨਿਓਨੇਟਲ ਟੈਟਨਸ ਤੋਂ ਬਚਾਉਂਦਾ ਹੈ, ਕਿਉਂਕਿ ਟੈਟਨਸ ਜਿਹੜੀ ਘਾਤਕ ਬਿਮਾਰੀ ਹੈ, ਉਹਦੇ ਵਿੱਚ ਬੱਚਾ ਬਚਦਾ ਨਹੀਂ ਜਿਹਨੂੰ ਟੈਟਨਸ ਹੋਵੇ। ਔਰ ਦੋ ਐਸੀਆਂ ਵੈਕਸੀਨ ਹੈ ਜਿਹੜੀਆਂ ਆਮ ਤੌਰ ਤੇ ਲੋਕਾਂ ਨੂੰ ਨਹੀਂ ਪਤਾ। ਇੱਕ ਹੈਗੀ ਸ਼ਿੰਗਲ ਵੈਕਸੀਨ। ਸ਼ਿੰਗਲ ਵੈਕਸੀਨ, ਤੁਸੀਂ ਜਨੇਊ ਸੁਣੇ ਨਾ? ਜਨੇਊ ਨਿਕਲਦੇ ਪਿੰਡਾਂ ਦੇ ਵਿੱਚ ਜਾਂ ਕਈ- ਕਈਆਂ ਦੇ ਆਹ, ਇੱਕ ਸਾਈਡ ਤੇ ਬਾਡੀ ਦੇ ਵਿੱਚ ਫੁੰਸੀਆਂ ਹੋ ਜਾਂਦੀਆਂ, ਬਹੁਤ ਜ਼ਿਆਦਾ ਪੇਨਫੁਲ ਹੁੰਦੀਆਂ, ਬਹੁਤ ਜ਼ਿਆਦਾ ਦਰਦ ਹੁੰਦਾ ਹੈ, ਖਾਰਿਸ਼ ਹੁੰਦੀ ਹੈ, ਉਹਨੂੰ ਸ਼ਿੰਗਲਸ ਕਹਿੰਦੇ ਆ, ਜਨੇਊ। ਉਹਦਾ ਵੀ ਅੱਜਕੱਲ ਵੈਕਸੀਨ ਆਉਣ ਲੱਗ ਗਿਆ। ਜਿਨ੍ਹਾਂ ਨੂੰ ਬਚਪਨ ਦੇ ਵਿੱਚ ਚਿਕਨ ਪੌਕਸ ਹੋਇਆ, ਉਹੀ ਵਾਇਰਸ ਦੁਬਾਰਾ ਜਿਹੜਾ ਡੋਮੀਨੈਂਟ ਪਿਆ ਹੁੰਦਾ, ਐਕਟਿਵ ਹੋ ਜਾਂਦਾ, ਉਹ ਸ਼ਿੰਗਲਸ ਕਰਦਾ। ਉਹਦਾ ਟੀਕਾ ਬਹੁਤ ਜ਼ਰੂਰੀ ਹੈ। ਫਿਰ ਇੱਕ ਅਸੀਂ ਕਹਿੰਦੇ ਆ ਪੰਜਾਹ ਤੋਂ ਸੱਠ ਸਾਲ ਦੇ ਉੱਤੇ ਜਿੰਨੇ ਵੀ ਪੇਸ਼ੈਂਟ ਨੇ ਜਾਂ ਬੜੇ ਨੇ, ਉਹਨਾਂ ਨੂੰ ਨਿਊਮੋਕੋਕਲ ਵੈਕਸੀਨ ਲੱਗਣੀ ਚਾਹੀਦੀ ਹੈ। ਉਹ ਹੁੰਦੀ ਹੈ ਨਮੋਨੀਆ ਦੀ ਵੈਕਸੀਨ। ਜਾਂ ਉਹ ਵਾਲੇ ਬੰਦੇ ਪੰਜਾਹ ਸਾਲ ਵਾਲੇ ਜਿਨ੍ਹਾਂ ਨੂੰ ਨੈਫਰੋਟਿਕ ਸਿੰਡਰਮ ਹੈ ਜਾਂ ਕੋਈ ਕਿਡਨੀ ਦੀ ਬਿਮਾਰੀ ਹੈ ਜਾਂ ਜਿਨ੍ਹਾਂ ਨੂੰ ਸਾਹ ਦੀ ਬਿਮਾਰੀ ਹੈ, ਅਸਥਮਾ ਹੈ, ਉਹਨਾਂ ਦੇ ਵਿੱਚ ਵੀ ਨਿਊਮੋਕੋਕਲ ਵੈਕਸੀਨ ਜ਼ਰੂਰੀ ਹੈ। ਇਸ ਕਰਕੇ ਇਹ ਪੰਜ ਵੈਕਸੀਨ ਐਡਲਟ ਦੇ ਲੱਗਣੀਆਂ ਬਹੁਤ ਜ਼ਰੂਰੀ ਹੈ। ਇਹ ਤੁਸੀਂ ਨੋਟ ਕਰ ਲਓ ਔਰ ਇਹ ਰੀਲ ਨੂੰ ਵੀ ਸੇਵ ਕਰ ਲਓ, ਠੀਕ ਹੈ?